ਹਾਂਜੀ, ਕਿਵੇਂ ਹੋ ਸਾਰੇ? ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਜਾਵਾਂਗੇ,
ਪਤਾ ਨਹੀਂ।
ਪਤਾ ਨਹੀਂ ਕਿੱਥੇ ਜਾਵਾਂਗੇ, ਪਰ ਜਾਵਾਂਗੇ ਕਿਤੇ ਤਾਂ। ਤੇ ਆਪਾਂ ਗੱਡੀ ਵਾਸ਼ ਕਰਾਂਗੇ ਆਪਣੇ ਆਪ ਹੀ। ਤੇ ਬਾਕੀ ਆਪਣੇ ਨਾਲ ਇਨੋਸ ਆ ਗਿਆ ਤੇ ਅਮਨ ਹੋਰੀ ਆਉਂਦੇ ਨੇ ਹਲੇ।
ਗੁੱਡ ਮਾਰਨਿੰਗ।
ਤੇ ਚਲੋ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ।
ਹਾਂ
ਅੱਗਾ ਵਾਲਾ ਰਹਿ ਗਿਆ, ਮੈਂ ਚੱਲ ਵੇਲੇ ਆ ਕਰਦਾ।
ਹਾਂਜੀ, ਆਪਾਂ ਹੁਣ ਟੈਲੇ ਚੜਾਵਾਂਗੇ ਤੇ ਆਪਣੀ ਜਾ ਰਹੀ ਹੈ ਗੱਡੀ ਫੁੱਲ ਸਪੀਡਾਂ ਤੇ।
ਚਲੋ ਜੀ ਚੱਲੇ। ਟੈਲੇ ਕੋਲ ਟੈਲੇ ਕੋਲ ਟੈਲਾ ਪੱਕਾ ਬਾਹਰ।
ਤੇ
ਬਾਏ ਬਾਏ ਟਾਟਾ। ਫਿਰ ਜ਼ਿਆਦਾ ਲੰਬਾ ਹੋ ਜਾਂਦਾ ਵਲੋਗ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ।
ਚਲੋ ਮਿਲਦੇ ਆ।
ਇਹ ਬੰਦੇ ਜਾ ਰਹੇ ਆ ਆਪਣੇ ਨਾਲ। This is driver. ਕਿੰਨੇ ਪੈਸੇ ਲਏ ਬਈ ਤੈਂ?
ਐ ਫੋਟੋ ਮਾਣਾ
ਇੱਕ ਲੱਖ ਪੱਚੀ ਹਜ਼ਾਰ ਫੋਰ
ਐ ਕਹਾਂ ਲਾਊ
ਓ ਹੋ ਹੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਰੋਕੋ ਰੋਕੋ ਰੋਕੋ, ਕੁਛ ਤਾਂ ਹੈਗਾ ਤਾਂ ਰੋਕਤੇ ਰੋਕਤੇ
ਥ੍ਰੀ ਡੇਜ਼। ਕੀ ਹੈ ਮੈਗੀ ਹੈਗੀ ਯਾਰ,
ਇਹ ਹੈ।
ਕੁਛ ਤਾਂ ਹੈਗਾ ਸਿਰਾ ਕੰਮ।
ਤਾਂ ਧੱਕਾ ਕਰੀ ਜਾਓ। ਤੈਂ ਲੈ ਕੇ ਆਈ ਬੇਟੇ, ਤੈਂ ਲੈ ਕੇ ਆਈ।
ਇਹ ਆਏ ਰਿਹਾ, ਉਹ ਆ ਗਿਆ, ਉਹ ਆ ਗਿਆ, ਦੇਖ।
ਆਪਾਂ ਖਾਂਦੇ ਹਾਂ ਕੜੀ ਚੌਲ।
ਬਸ
ਪਹਿਲੇ ਆ ਜਾਣ ਦੇ ਲੈ।
ਤੇ ਸਕਰਾਤ ਦਾ ਦਿਨ ਹੈ ਅੱਜ,
ਫੜੋ ਫੜੋ। ਉਹ ਇੱਕ ਮਿੰਟ, ਸਹੀ ਹੈ।
ਪਤਾ ਨਹੀਂ ਬਾਅਦ ਮੈਂ ਖਾਊਂਗਾ ਮੈਂ ਤਾਂ।
ਰੋਟੀ ਨਹੀਂ ਖਾਈ
ਟੈਲੇ
ਬਹੁਤ ਜ਼ਿਆਦਾ ਲੋਕ ਪੁੰਨ ਕਰ ਰਹੇ ਨੇ, ਅੱਜ ਸਕਰਾਤ ਹੈ।
थी, ਰੋਟੀ ਨਹੀਂ ਖਾਈ थी मैंने।
ਸੋ ਆਪਾਂ ਖਾਣ ਚੱਲੇ ਹਾਂ ਕੜੀ ਚੌਲ ਆਪਣੇ ਮੁਲਕ ਦੇ
ਗਰਮ ਹੈ।
ਦੇਖ, ਰੋਟੀ ਨਹੀਂ ਮਿਲੀ ਘਰਾਂ, ਬਾਹਰ ਮਿਲ ਗਿਆ ਬਹੁਤ ਕੁਛ।
ਵਿੱਚ।
ਆ ਦੇਖੋ ਜੀ ਮੁੰਡਿਆਂ ਦੇ ਹੱਥ ਕੀ ਲੱਗਿਆ, ਕਹਿੰਦੇ ਕੜੀ ਨਾਲੇ ਚੌਲ ਨਾਲ ਚਵਲ ਨਾਲ ਚਵਲ।
ਇਹਨੂੰ ਉਸ ਨੂੰ ਰੋਟੀ ਮਿਲੀ ਹੈਗੀ। ਹਾਂਜੀ ਮਿੱਤਰੋ, ਆਪਾਂ ਟੈਲੇ ਨੂੰ ਲੈ ਕੇ ਆ ਗਏ ਸੀ ਮੰਡੀ 'ਚ। ਸੋ ਉਹ ਜਾ ਰਹੇ ਚੋੜ ਕਰਨ ਲੱਗ ਰਹੇ ਨੇ, ਬਦਮਾਸ਼ੀ ਕਰ ਰਹੇ ਨੇ ਦੋਨੇ ਜਣੇ, ਦੇਖੋ। ਤੇ ਆਪਾਂ ਹੁਣ ਗੱਡੀ ਧੋਣ ਦੀ ਸਲਾਹ 'ਚ ਆ। ਤੇ ਆਪਾਂ ਬਾਲਟੀ ਲੈ ਆਏ ਸੀ ਤੇ ਟੂਟੀ ਚੱਲ ਨਹੀਂ ਰਹੀ ਹੈਗੀ। ਆਪਾਂ ਹੁਣ ਕੋਈ ਹੋਰ ਟੂਟੀ ਦੇਖਾਂਗੇ, ਉਹ ਦੇਖਾਂਗੇ ਜਾਂ ਫਿਰ ਉੱਧਰ ਦੇਖਾਂਗੇ।
ਪਹਿਲੇ ਗੁੱਡੀ ਦਾ ਚੱਕ ਲੈ
ਤੇ ਇਹ ਦੇਖੋ, ਚੈੱਕ ਕਰੋ ਇਨੋਸ, ਇਨੋਸ how are you?
ਗੱਲ ਗੱਲ ਸੁਣ।
ਹਾਂਜੀ ਮਿੱਤਰੋ, ਆਪਾਂ ਗੱਡੀ ਧੋਣ ਦੀ ਬਜਾਏ ਵੀਡੀਓ ਬਣਾ ਰਹੇ ਹਾਂ ਤੇ ਆਪਾਂ ਗੱਡੀ ਵੀ ਧੋਵਾਂਗੇ। ਐਨੀ ਟੂਟੀ ਆ ਗਈ ਹੋਣੀ ਸ਼ਾਇਦ, ਚੈੱਕ ਕਰਦੇ ਆ। ਚਲੋ ਦੇਖਦੇ ਹਾਂ। ਹਾਂ, ਟੂਟੀ ਤਾਂ ਆ ਗਈ। ਤੇ ਹੁਣ ਆਪਾਂ ਗੱਡੀ ਧੋਵਾਂਗੇ, ਉਹਨਾਂ ਨੂੰ ਬੁਲਾ ਕੇ ਲਿਆਵਾਂਗੇ ਉੱਧਰੋਂ ਤੇ ਗੱਡੀ ਧੋ ਦਾਂਗੇ ਚੰਗੀ ਤਰ੍ਹਾਂ।
ਹਲੋ, ਉਸਕੀ ਸੁਣ ਸਹੀ ਤਰ੍ਹਾਂ।
ਤੇ ਆਪਾਂ ਪਾਈਪ ਵੀ ਲੈ ਕੇ ਆਏ ਸੀ ਤੇ ਬਾਕੀ ਉਹਨਾਂ ਨੂੰ ਜਾ ਕੇ ਕਹਿੰਦੇ ਆ ਵੀ ਗੱਡੀ ਧੋਣੀ ਆਪਾਂ। ਹੋਏ ਦੇਖੋ, ਮੇਰਾ ਪਰਨਾ ਲੈ ਗਿਆ ਕੋਸ ਕੇ ਟੈਲਾ ਟਵਾਟਾ ਤੇ ਮੇਰੀ ਟੋਰ ਘਟ ਗਈ। ਆਪਣੀ ਟੋਰ ਬਣਾ ਲਈ ਇਹਨੇ ਮੁੰਡੇ ਨੇ। ਇਹ ਗਲਤ ਗੱਲ ਹੈ ਤੇਰੇ ਲਈ, ਬਹੁਤ ਗਲਤ ਗੱਲ ਹੈ ਮੁੰਡਿਆ।
ਤੇ ਲੱਤ ਤੋੜ ਦੂੰ ਤੇਰੀ ਮੈਂ।
ਲੱਤ ਲੁੱਤ ਨਹੀਂ ਤੋੜਨੀ। ਹਾਂਜੀ ਓਏ, ਟੂਟੀ ਆ ਗਈ, ਗੱਡੀ ਧੋਈਏ। ਚਲੋ ਹੈਂ, ਚਲੋ ਫਿਰ ਆਇਓ, ਜਲਦੀ ਆਓ। ਹਾਂਜੀ ਮਿੱਤਰੋ, ਆਪਾਂ ਆਏ ਸੀ ਇੱਧਰ ਵੀਡੀਓ ਬਣਾਉਣ ਤੇ ਉਹ ਟੂਟੀ ਇੱਧਰ ਛੱਡੇ। ਇਹ ਦੇਖੋ, ਹੁਣ ਟੈਲਾ ਬਦਮਾਸ਼ ਚਲਾਊਗਾ ਗੱਡੀ ਤੇ ਚੈੱਕ ਕਰੋ ਟੈਲਾ, ਉਹ ਦੇਖੋ।
ਇਹ ਤਾਂ ਖੋਲ ਦੇ ਖਿੜਕੀ। ਚਾਬੀ ਤਾਂ ਲਾ ਦੇ, ਤਾਂ ਖੁੱਲੇਗੀ।
ਚੱਲ ਬੈਠ ਫਿਰ, ਚਲੋ।
ਆ ਜਾਓ ਰੋਡ ਥੀ ਜਲਦੀ ਆ ਜਾਓ।
ਤੇ ਆਪਾਂ ਚੱਲਦੇ ਆ ਹੁਣ, ਗੱਡੀ ਧੋਵਾਂਗੇ ਹੁਣ। ਤੇ ਆਪਾਂ ਪੈਪ ਜੇ ਲਿਆਏ ਸੀ, ਦੇਖੋ ਪੈਪ ਵੀ ਲਿਆਏ। ਤੇ ਬਾਕੀ ਚੱਲ ਛੇੜ ਫਿਰ ਗੱਡੀ ਛੇੜ ਯਾਰ।
ਕਮੀ ਕਰਦੀ ਕਿਸੇ ਨੇ ਕੁਛ ਬੰਦ ਕਰੋ ਜਲਦੀ ਜਲਦੀ ਯਾਰ, ਜ਼ਿੰਦਗੀ ਖਰਾਬ।
ਹੋਰ ਯਾਰ। ਓਹੋ ਨਾਸ ਮਾਰਤਾ ਮਿੱਤਰੋ। ਅਰੇ ਔਰਤ ਨੂੰ ਹੈ ਪਰਾਂ ਤਾਂ ਹੋਵੇ।
ਚਲੋ ਜੀ,
ਗਿਆ। ਇਹ ਦੇਖੋ ਗੇਅਰ ਕੌਣ ਪਾ ਰਿਹਾ।
ਕਲੱਚ ਦੱਬ, ਚੱਲ ਛੱਡ ਕਲੱਚ, ਕਲੱਚ ਛੱਡ।
ਅਰੇ ਓਏ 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 ਪੰਜ ਸੌ।
ਓਏ ਓਏ ਨਹੀਂ ਨਹੀਂ, ਓਏ ਓਏ
ਅਰੇ ਬ੍ਰੇਕ ਲਾ ਲੈ, ਪਰਾਂ ਲੈ ਰਿਹਾ।
ਨਾ ਨਾ, ਇੱਕ ਵਾਰ ਰੁਕ ਜਾ।
ਕਾਲੇ, ਅਰੇ ਓਏ ਨਾ,
ਉਹ ਦੇਖ ਲੈ ਬੁੱਧੂ ਬਾਪ ਗੱਡੀ ਚਲਾ ਰਿਹਾ, ਗੱਡੀ ਥੱਲੇ ਚਲਾ ਰਹੀ ਹੈ।
ਅਰੇ ਪਿੱਛੇ
Hello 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 hello
ਓ ਨਾ,
ਪਿੱਛੇ ਖੰਭਾ ਸਾਲੇ, ਪਿੱਛੇ ਖੰਭਾ।
hello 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 hello.
ਇਹ ਦੇਖੋ ਮਿੱਤਰੋ ਬਦਮਾਸ਼ੀ ਕਰਦੇ ਹੋਏ ਟੈਲਾ, ਪਿੱਛੇ ਖੰਭਾ ਸਾਲੇ।
ਜਦ ਕਹਿ ਰਿਹਾ ਚੁੱਪ ਰਹਿ, ਰੁਕ ਜਾ। ਜਦ ਕੇ ਵੀ ਹੈ ਬਾਈ ਤੈਨੂੰ ਕਹਿ ਜਾ ਖੜ ਜਾ ਯਾਰ, ਇੱਕ ਵਾਰ, ਇੱਕ ਵਾਰ ਰੁਕ ਜਾ, ਕਰ ਮਾਫ ਕਰੂੰਗਾ, ਰੁਕ ਜਾ, ਰਾ ਜਾ।
ਤਾਂ ਉਤਰਾ ਉਤਰ ਇੱਕ ਵਾਰੀ ਉਤਰਾ, ਉੱਥੇ ਚਲਾ ਲਈ, ਉੱਥੇ ਸਿੱਧਾ ਚਲਾ ਲਈ, ਸਿੱਧਾ ਸਿੱਧਾ ਕਰਕੇ ਦੂੰ,
ਜਦ ਕੇ ਸਹੀ ਕਰੂੰਗਾ ਪਾਸਾ ਨਹੀਂ, ਇੱਕ ਵਾਰ ਰੁਕ ਜਾ।
ਸਿੱਧਾ ਕਰਕੇ ਦੂੰ ਤੈਨੂੰ ਮੈਂ।
ਡੱਗੀ ਡੱਗੀ ਨਾ ਛੋਟੀ ਕਰਦੀ ਪਿੱਛੇ ਦਾ।
ਪਹਿਲੀ ਛੋਟੀ ਹੈਗੀ, ਇਧਰਲੀ ਸਾਈਡ ਕੱਟ ਕਟਾਈ ਕਰਦੇ।
ਪਿੱਛੇ ਕਰ ਲੈ ਜਲਦੀ। ਹਾਂ, ਨੂੰ ਕਰੂੰਗਾ, ਜਲਦੀ ਕਰ।
ਹੈਂਡ ਬ੍ਰੇਕ ਤਾਰ, ਹੈਂਡ ਬ੍ਰੇਕ ਤਾਰ ਦੇ।
ਤਾਰਾ ਕੋ ਨਹੀਂ। ਅਰੇ ਫਿਰ ਰੁੜਨ ਲੱਗ ਜਾ ਗੱਡੀ। ਹਾਂ, ਰੋਡ ਨਹੀਂ ਹੈ।
ਜਾਣ ਦੇ ਜਾਣ ਦੇ ਜਾਣ ਦੇ ਬਸ।
ਓਏ ਇਸਕੇ ਪਿੱਛੇ ਇੱਟ ਲਾ ਦੇ, ਪਿੱਛੇ ਨਹੀਂ ਜਾਣੀ ਗੱਡੀ।
ਉਹ ਜਾਣ ਦੇ ਦੋ, ਪਿੱਛੇ ਜਾਣ ਦੇ।
ਬਹਿ ਕੇ ਅਰੇ ਤਾਰ ਹੈ ਪਿੱਛੇ, ਉਹ ਖੰਬੇ ਮਾਰੇਗਾ ਯਾਰ।
ਹੋਰ ਮੋਟਰ ਕੀ ਹੈ?
ਦੇਖੀ, ਹੈਲੋ, ਕਿੱਥੇ ਲੈ ਕੇ ਜਾ ਰਹੇ ਹੋ?
ਜਾਣ ਦੇ ਜਾਣ ਦੇ
ਹੈਲੋ, ਦੇਖ ਸਹੀ ਹੈ।
ਜਾਣ ਦੇ ਜਾਣ ਦੇ। ਹਾਂ ਜਾਣ ਦੇ ਜਾਣ ਦੇ, ਸਹੀ ਹੈ। ਬਸ ਕਰ ਲੈ ਸਿੱਧੀ।
ਕਰ ਸਟਾਰਟ ਕਰ। ਉਹ ਕਰ ਲੈ। ਹੋਰ ਹੋ ਗਿਆ ਕਹਿੰਦੇ ਟੋਟਲ।
ਓਕੇ ਕਰ ਸਟਾਰਟ।
ਚਲੋ ਕਹਿੰਦੇ ਆਪਾਂ ਚਲਾਵਾਂਗੇ ਕਹਿੰਦੇ ਗੱਡੀ। ਚਲੋ ਜੀ,
ਇਹ ਦੇਖੋ ਕਿਊਟਨੈਸ ਚੈੱਕ ਕਰੋ ਮੁੰਡੇ ਦੀ,
ਅਰੇ ਬਾਈ
ਆ ਗਈ ਆ ਗਈ।
ਬਹੁਤ ਹੀ ਘੈਂਟ ਕਿਊਟ ਹੈ।
ਕਹਿੰਦੇ ਆ ਗਈ ਆ ਗਈ। ਉਹ ਤਾਂ ਵੈਸੇ ਡਰਾਤਾ ਸੀ ਤੁਹਾਨੂੰ ਮੈਂ।
ਤੇ ਬਦਮਾਸ਼ੀ ਚਾਰ ਦਿਨਾਂ ਦੀ।
ਬਹੁਤ ਲਾਇਆ ਦਾ ਕੱਲ।
ਤੇ ਆਪਾਂ ਪਹੁੰਚ ਗਏ ਟੂਟੀ ਕੋਲੇ।
ਚੱਲ ਹੋਰ ਅੱਗਾ ਕਰ। ਅਰੇ ਇੱਕ ਲੋਡ ਲਾਣੀ ਸੀ ਗੱਡੀ, ਪਤਾ ਨਹੀਂ ਕਿੰਨੇ ਦੀ
ਸ਼ੀਸ਼ੇ ਸ਼ੀਸ਼ੇ ਚੱਕ ਦੋ।
ਕੇ ਬਤਾ
ਹੈ।
ਅਰੇ ਮੰਨਾ ਕਰਦੀ ਹੈ ਗੱਡੀ।
ਦੇ ਰਹੇ ਹੋ?
ਲੈ ਫੜ
ਖੜ ਜਾ, ਪੈਰ ਪੇ ਚੜਾਏਂਗੇ, ਖੜ ਜਾ ਥੋੜੀ ਦੇਰ।
ਗਰਦਨ ਦੀ ਪੂਰੀ ਪਿੱਛੇ ਦਾ
ਆ ਜਾ ਨੀਚੇ ਆ ਜਾ। ਜੀ ਮਿੱਤਰੋ ਇਹਨਾਂ ਨੇ ਟੂਟੀ ਵਜਾ ਦੀ ਵਾਲੀ ਨਾਲ ਮਾਰਦੀ ਆ ਯਾਰ।
ਆਉਂਦੇ ਨਹੀਂ ਗੱਡੀਆਂ
ਇਹ ਦੇਖੋ ਟੂਟੀ ਭਜਾ ਦੀ ਇਹਨਾਂ ਨੇ ਸਾਲਿਆਂ ਨੇ।
ਦੇਖੋ ਜੀ, ਬਾਹਰ
ਪਹਿਲਾਂ ਵੀਡੀਓ ਬਣਾਉਣ ਲੱਗਦੇ,
ਬਾਹਰ ਹੀ ਨਹੀਂ ਆ ਰਿਹਾ।
ਹੁਣ ਇਹਨਾਂ ਨੇ ਆ ਰਹੀ ਹੈ ਟੂਟੀ। ਓਏ ਟੂਟੀ ਚੈੱਕ ਕਰਦੇ ਆਪਾਂ।
ਓਏ ਕੇ ਲਾਨੋ ਨਹੀਂ
ਨਾ ਨਾ ਫਰਕ ਹੈ, ਚੱਲ ਰਹੀ ਹੈ।
ਚੱਲ ਰਹੀ ਹੈ।
ਨਹੀਂ ਮਿੱਤਰੋ ਗੈਪ ਹੈ, ਸਾਰੀ ਟੂਟੀਆਂ ਖਰਾਬ ਹੋ ਗਈਆਂ ਮੈਨੂੰ ਲੱਗਦਾ, ਚੱਲ ਨਹੀਂ ਰਹੀ ਹਨੀ।
ਤੇ ਅਸੀਂ ਪੂਰੀ ਤਿਆਰੀ ਚ ਆਏ ਸੀ ਜੋ ਕਿ
ਇਹ ਤਾਂ ਨਲਾਇਕ ਵਾਲਾ ਹੋ ਗਿਆ ਓਏ ਕੰਮ। ਉਹ ਚੱਲ ਰਹੀ ਟੂਟੀ, ਤੇ ਆਪਾਂ ਹੁਣ ਗੱਡੀ ਧੋਣ ਵਾਲੀ ਕਰਤੀ ਕੈਂਸਲ, ਤੇ ਆਪਾਂ ਫੇਰ ਧੋਵਾਂਗੇ,
ਹੁਣ ਮੈਂ ਅੱਗੇ ਬੈਠਾ।
ਓ ਹੈਲੋ, ਪਿੱਛੇ ਹੋ ਜਾ ਹੈ।
ਫੇਰ ਕਰਦੇ ਆਂ ਗੱਲਬਾਤਾਂ ਸਾਰੀਆਂ। ਔਰ ਇਹ ਬੇਸ ਨਾ ਪਾੜ ਦਿਓ ਯਾਰ, ਪਰ ਰੱਖੋ,
ਓਏ ਸੈੱਟ ਕਰਾਣੀ ਹੈ ਨਾ ਪੁੱਛਿਆ ਤਾਂ ਮੈंने ਇਸਤੇ
ਕਰਾਣੀ ਹੈ ਕਰਾਣੀ ਹੈ। ਉਹ ਯਾਰ ਵੀ ਰੱਖ ਦੇ ਡੱਬਾ, ਰੱਖ ਦੇ ਪਿੱਛੇ।
ਇਹ ਦੱਸਦੇ ਨੇ ਕੀ ਕਰਨਾ ਇਸਕਾ।
ਚਲੋ ਚੱਲਦੇ ਆਂ ਫਿਰ ਆਪਾਂ ਲੰਗਰ ਲੰਗਰ ਖਾਂਦੇ ਅੱਜ ਸੰਕਰਾਂਤ ਅੱਜ।
ਲੈਸ ਕੇ ਪਾਲੇ ਕੱਪੜੇ ਚਲੋ ਚੱਲਦੇ ਆ ਜੀ, ਕਹਿੰਦੇ ਇੱਥੋਂ
ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਅੱਗੇ।
ਕਰੋ।
ਤੇ ਮੁੰਡਾ ਕਹਿੰਦਾ ਪਾਣੀ ਪੀਣਾ ਹੈ, ਪਾਣੀ ਪੀਣ।
ਗਾਲ ਦੇ ਰਿਹਾ ਯਾਰ ਦੋਸਤ ਕਾ ਮਾਰਨਾ ਰੇ, ਗਾਲ ਦੇਣ ਲੱਗ ਰਿਹਾ ਤਾਂ
ਤੇ ਆਪਣਾ ਆ ਗਿਆ ਬਾਬਾ ਪੀਰ। ਤੇ ਦੇਖੋ ਗਾਲਮ ਗਾਲੀ ਹੋ ਰਹੇ ਨੇ।
ਫੁੱਦੂ ਸਾ ਬੰਦਾ ਹੈ ਮੈਂ ਥੋੜਾ। ਹਾਂ ਇਹ ਦੇਖ ਰਿਹਾ ਫਿਰ ਗਾਲ ਕੱਢ ਰਿਹਾ।
ਆ ਪਰਦਾ ਮੈਂ ਠੀਕ ਹੈ ਜੀ, ਇਹਨਾਂ ਨੂੰ ਆਪਾਂ ਕੁਝ ਨਹੀਂ ਕਹਿ ਸਕਦੇ। ਸੋ ਹੰਸ ਹੰਸਾਂ ਦਾ ਜੋੜਾ ਹੈ ਦੋਨੇ।
ये रिश्ता क्या कहलाता है, दोनों यारी पुरानी है।
ਹਾਂਜੀ, ਯਾਰੀ ਬਹੁਤ ਪੁਰਾਣੀ ਹੈ। ਆਪਾਂ ਆ ਗਏ ਫੇਰ ਕੜੀ ਚੌਲ ਖਾਣ, ਪਰ ਇਸ ਸਮੇਂ ਆਪਾਂ ਨੂੰ ਕੜੀ ਚੌਲ ਪਤਾ ਕਿਸੇ ਨੇ ਲਿਆ ਕੇ ਦੇਣੇ? ਟੈਲੇ ਬਦਮਾਸ਼ ਨੇ, ਉਹ ਵੀ ਐਡਵਾਂਸ। ਇਹ ਦੇਖੋ
ਅੱਗੇ ਰਹਾ।
ਤੇ ਚੈੱਕ ਕਰੋ। ਤੇ ਆਪਾਂ ਚਲੋ ਖਾ ਪੀ ਕੇ ਮਿਲਦੇ ਹਾਂ ਤੁਹਾਨੂੰ ਅੱਗੇ, ਮਿਲਦੇ ਹਾਂ ਅੱਗੇ। ਹਾਂਜੀ ਮਿੱਤਰੋ, ਟਹਿਲਾ ਆ ਗਿਆ ਰਾਸ਼ਨ ਲੈ ਕੇ।
ਅੱਜ ਆਪਣੀ ਦੁਕਾਨ ਦਾ ਰਾਸ਼ਨ ਆ ਚੁੱਕਿਆ, ਦੇਖੋ ਰਾਸ਼ਨ ਆ ਗਿਆ ਆਪਣੀ ਦੁਕਾਨ ਦਾ।
ਚੈੱਕ ਕਰੋ, ਮੁੰਡਾ ਮਿਹਨਤੀ ਹੈ, ਮੁੰਡਾ ਮਿਹਨਤੀ ਹੈ।
ਇਹ ਤਾਂ ਕੁਛ ਹੋ ਰਿਹਾ ਹੈ। ਕੀ ਲਿਆ ਕੀ ਖਾਣ ਨੂੰ ਹੈ ਕਿਸੇ ਲੱਡੂ ਲੈ ਕੇ ਆਏ। ਨਾ ਨਾ। ਹਾਂ, ਅੰਡੇ ਲੈ ਲਓ, ਅੰਡੇ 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 ਲੈ ਲਓ, ਚਣਾ ਕਰਾ ਚਣਾ ਕਰਾ ਰਹਾ।
ਬੈਠੋ ਬੈਠੋ, ਛੇਤੀ ਬੈਠੋ। ਤੇ ਆਪਾਂ ਹੁਣ ਚੱਲਦੇ ਆਂ, ਟੈਲੇ ਨੂੰ ਘਰੇ ਛੱਡ ਕੇ ਆਵਾਂਗੇ ਆਪਾਂ, ਤੇ ਮਿਲਦੇ ਆਂ ਤੁਹਾਨੂੰ ਜਾ ਕੇ ਫੇਰ ਬਾਅਦ ਚੋਂ, ਕੋਈ ਦਿੱਕਤ ਨਹੀਂ ਹੈਗਾ।
ਉਧਰ ਉਧਰ। ਹਾਂ, ਅੰਡੇ ਲੈ ਲਓ, ਅੰਡੇ ਲੈ ਲਓ। ਦੁਕਾਨ ਦਾ ਰਾਸ਼ਨ ਆ ਗਿਆ ਹੈ। ਹੂੰ ਅਰੇ ਆਪਣੀ ਪਹਿਲਾਂ ਖਿੜਕੀ ਲਾ ਬਾਹਰ ਨੂੰ ਕਰਦੀ ਟਰੱਕ ਤਰਾ ਰੋਏਗਾ।
ਓਹੋ, ਕਹਿੰਦੇ ਮੁੰਡਾ ਕੜੀ ਚੌਲ ਵੀ ਲੈ ਰਿਹਾ।
ਕੀ ਹੋ ਗਿਆ? ਚੱਲ ਆਂਡਾ ਫੋੜ ਲੈ ਵਿੱਚ ਫੋੜੂ।
ਹਾਂਜੀ ਮਿੱਤਰੋ, ਆਪਾਂ ਛੱਡਿਆ ਟੈਲੇ ਨੂੰ ਤੇ ਆਪਾਂ ਹੁਣ ਬਾਜ਼ਾਰ ਚ ਆਏ ਸੀ ਕੋਈ ਕੰਮ ਲਈ, ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਘਰ ਜਾ ਕੇ। ਹਾਂਜੀ ਮਿੱਤਰੋ, ਹੋ ਗਿਆ ਸ਼ਾਮ ਦਾ ਟਾਈਮ, ਆਪਾਂ ਘਰੇ ਗਏ ਸੀ, ਗੱਡੀ ਕਢਾਇਆ, ਮੋਟਰਸਾਈਕਲ ਲਿਆਏ ਤੇ ਬਾਜ਼ਾਰ ਘੁੰਮੀ ਘੁੰਮੀ ਕਰਨ ਚੱਲੇ ਆਪਾਂ ਹੁਣ। ਇਹ ਚੱਲਣਾ ਦੱਸੋ, ਤੇ ਆਪਾਂ ਮਿਲਦੇ ਆ ਤੁਹਾਨੂੰ ਬਾਜ਼ਾਰ ਦੇ ਵਿੱਚ ਜਾ ਕੇ। ਚੈੱਕ ਕਰੋ ਮਿੱਤਰੋ ਆਪਣਾ ਬਾਜ਼ਾਰ। ਆਹਾ,
ਤਿੰਨ ਤਿੰਨ ਬੰਬ ਜਾਂਦੇ ਥੋੜਾ ਦੇਖ ਆ ਗਿਆ ਪੈਸੇ।
ਆਪਣੇ ਟਾਇਰਾ ਉਸਤਾਦ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ?
ਜੰਮੀ ਵੀ
ਉਹ ਜਮੀ ਠੀਕ ਨਹੀਂ ਹੈਗੇ।
ਤੈਂ ਨਹੀਂ ਫਿਰ ਜ਼ਿੰਦਗੀ ਇੱਕ ਤੇ ਠੀਕ ਹੁੰਦਾ ਹੀ ਫਿਰ ਮੂੰਹ ਕਰਦਾ ਰਵਾਈ ਬੜਾ।
ਚਲੋ ਆਪਾਂ ਮਿਲਾਨੇ ਆ ਤੁਹਾਨੂੰ ਇੱਕ ਹੋਰ ਬਾਬੇ ਨਾਲ। ਚੱਲ ਸਹੀ, ਚੱਲ ਫਿਰ ਉਸ ਲਵੇ। ਓ ਚੋੜ ਨਹੀਂ ਕਰਨੀ ਉਸਤਾਦ, ਤੈਨੂੰ ਦੱਸੀ ਜਾਨਾ ਮੈਂ।
ਯਾਰ ਕਮਾਲ ਹੈ ਕਦੀ ਯਾਰ, ਯਾਰ ਕੋਈ ਚੋੜੋ ਹੀ ਯਾਰ। ਯਾਰ ਇਹ ਮੈਨੂੰ ਚੋੜ ਬੜੀ ਘੈਂਟ ਲੱਗੀ ਤੇ ਮੈਂ ਇੱਕ ਵਾਰ ਹੋਰ ਕਰਾਂਗਾ। ਅੱਧਾ ਵੀ ਕੀ
ਅਰੇ ਚੱਲੋ ਬੁਲਾਉਣਾ, ਅਰੇ ਕਹਿ ਨੂੰ ਬੁਲਾ ਰਿਹਾ ਉਹ।
ਯਾਰ ਜਾਣੇ ਨਹੀਂ ਦੇ ਰਹਾ ਮਸਾ ਤਾਂ ਸਟਾਰਟ ਕਰੂੰ ਯਾਰ, ਸਾਰੀ ਚੱਕ ਲਾਂਗੇ ਜੇ ਹੁਣ ਚੋੜ ਕਰੂਗਾ, ਸਾਰੀ ਚੱਕ ਦਾਂਗੇ।
ਚਲੋ ਮਿਲਦੇ ਆ ਤੁਹਾਨੂੰ ਨਵੇਂ ਜਾਦੂ ਕੋਲ। ਆਪਣੇ ਕੋਲ ਆ ਗਿਆ ਇਨੋਸ। ਇਨੋਸ ਚੈੱਕ ਕਰੋ, ਦੁੱਧ ਲੈ ਕੇ ਆਇਆ ਮੁੰਡਾ, ਕਹਿੰਦੇ ਗਾਉਂ ਸਾਲੇ ਤੋਂ।
ਪੈਸੇ ਮਾਰੀ ਉੱਪਰ ਕੀ ਖੁੱਲੇ ਪੈਸੇ ਕੁਝ ਨਾ ਕੱਢਣ ਲੱਗੇ, ਖੁੱਲੇ ਪੈਸੇ ਆਂਦੇ ਜੰਦਾ ਖੋਲ ਕੇ ਮੈਂ ਦੇ ਦੇ ਕਰਦੇ
ਹਾਂਜੀ, ਕਿੰਨੇ ਕਿੰਨੇ ਦਾ ਫੜਿਆ ਦੁੱਧ? ਕਿੰਨੇ ਪੈਸੇ ਦਾ ਪਿਆ ਦੁੱਧ?
ਕੇ ਪੰਜਾਹ ਕਾ
ਕਿੰਨੇ ਪੈਸੇ ਦਾ ਆਇਆ? ਤੇ ਆਪਾਂ ਚੱਲੇ ਆ। ਜਦੋਂ ਆਪਾਂ ਗੱਡੀ 'ਚ ਹੁੰਦੇ ਆ ਜਦ ਵੀ ਇੰਨੇ ਹੁੰਦੇ ਆ, ਜਦੋਂ ਮੋਟਰਸਾਈਕਲ 'ਤੇ ਹੁੰਦੇ ਆ ਜਦ ਵੀ ਇੰਨੇ ਹੁੰਦੇ ਆ। ਚੈੱਕ ਕਰੋ, ਚੈੱਕ ਕਰੋ ਬਾਬਿਓ।
ਸੈਮ ਬੁੱਕ।
ਯੋ ਇਹ ਆ ਗਿਆ ਆਪਣਾ ਗਊਸ਼ਾਲਾ, ਇੱਥੇ ਮੇਲਾ ਲੱਗਦਾ ਹੁੰਦਾ।
ਮੈਂ ਆ ਕੇ ਮੋਮੋਜ਼ ਖਾਵਾਂਗੇ ਆਪਾਂ।
ਓਏ ਹੋਏ, ਮੋਮੋ ਖਾਵਾਂਗੇ।
ਓ ਖੁਸ਼ਖਬਰੀਆਂ ਆਈਆਂ ਨੇ, ਪੰਜਾਹ ਰੁਪਏ ਦੇ ਮੋਮੋਜ਼ ਖਾਵਾਂਗੇ ਅਸੀਂ। ਹਾਂਜੀ, ਪਰੌਂਠਾ।
Fifty rupees, hundred fifty hundred rupees.
ਓ ਨਾਈਸ। ਉਹ ਅਸੀਂ ਚੱਲਦੇ ਹਾਂ ਹੁਣ, ਜਾ ਕੇ ਮੋਮਜ ਮੋਮਜ ਖਾ ਕੇ ਮਿਲਦੇ ਆ ਤੁਹਾਨੂੰ। ਲਵ you, love you ਸਾਰਿਆਂ ਨੂੰ। ਸਬਸਕ੍ਰਾਈਬ ਕਰੋ ਛੇਤੀ। ਉਹ ਰੈੱਡ ਕਲਰ ਦੀ ਗੱਡੀ ਕਹਿੰਦੇ ਵੱਡੀ ਗੱਡੀ।
ਐਂਡ ਲੱਗਾ ਲਾਲ ਗੱਡੀ ਨੂੰ ਦਿਖਾ ਦੇ।
ਹਾਂਜੀ ਮਿੱਤਰੋ, ਆਪਾਂ ਨੇ ਮੋਮਜ ਕਰਾ ਲਏ ਪੈਕ ਤੇ ਨੌ ਬਾਈ ਜੀ ਕਰਾਏ ਮੋਜ ਪੈਕ, ਤੇ ਆਪਾਂ ਹੁਣ ਚੱਲਦੇ ਆਂ ਟੈਲੇ ਕੋਲੇ, ਟੈਲੇ ਕੋਲੇ ਜਾ ਕੇ ਖਾਵਾਂਗੇ।
ਇਨੋਸ, ਕੀ ਹਾਲ ਹੈ? ਇਨੋਸ, ਕੀ ਹਾਲ ਹੈ?
ਸੋ ਮਿਲਦੇ ਆ ਤੁਹਾਨੂੰ ਟੈਲੇ ਦੀ ਦੁਕਾਨ ਤੇ ਜਾ ਕੇ। ਹਾਂਜੀ ਮਿੱਤਰੋ, ਆਪਾਂ ਪਹੁੰਚਣ ਵਾਲਾ ਟੈਲੇ ਕੋਲੇ, ਕਰਾਂਗੇ ਗੱਲਬਾਤ ਟੈਲੇ ਨਾਲ। ਹਾਂਜੀ, ਚੱਕੋ ਬੂਗਾ ਬੂਗਾ। ਆਪਾਂ ਪਹੁੰਚ ਗਏ ਟੈਲੇ ਕੋਲੇ।
ਦੱਸ ਖਾਂਦਾ ਤਾਂ ਨਹੀਂ ਹੈਗਾ।
ਸੋ ਟੈਲਾ ਪੂਰਾ ਖੁਸ਼ੀ ਚ।
ਪਾਓ ਪਾਓ ਪਾਓ, ਜਲਦੀ ਲਾਓ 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 ਲਾਓ। ਮੋਮੋ ਖਾ ਕੇ ਦਿਖਾਈਏ ਤੁਹਾਨੂੰ।
ਸੋ ਇਹਨੂੰ ਮਿਲ ਗਏ ਮੋਮਜ।
ਉਹ ਗਿਰੋਗੇ ਗਿਰੋਗੇ ਗਿਰੋਗੇ, ਮੋਮੋ ਗਿਰੋਗੇ।
ਵਾਓ ਵਾਓ, ਓਏ ਓਏ ਓਏ।
ਕਰੀਮ ਪਾਓ, ਕਰੀਮ ਪਾਓ, ਸਾਰਾ ਕੁਝ ਪਾ ਦੋ।
ਚਾਹ ਪੀਓਗੇ, ਰੋਟੀ ਖਾਓਗੇ?
ਛੋਟਾ ਦੇਖ ਕੇ ਲਿਆ, ਮੰਗਰ ਪੜੇ ਹੋਣੇ।
ਲਿਆਓ ਜੀ, ਲਿਆਓ।
ਓਏ ਓਏ ਮੋਮੋਜ਼
ਓਏ ਓਏ ਕਰ ਰਿਹਾ।
ਓਏ
ਗੱਲ ਲੈ ਰਿਹਾ।
ਓਏ ਓਏ ਓਏ, ਕਿਉਂ ਗਾ?
ਓਏ, ਦੇਖ ਨਾ ਦਿਓ।
ਚਲੋ ਬਾਅਦ ਚ ਕਰਦੇ ਆ ਗੱਲ।
ਇਹ ਦੇਖਿਓ, ਮੁੰਡੇ ਮੋਮੇ ਡੇਗਣ ਲੱਗ ਰਹੇ
ਹੁਣ
ਚਲੋ ਮਿੱਤਰੋ,
ਨੇ।
ਸਨੈਪਾਂ ਬਣ ਗਈ ਹੋ ਗਈ ਇੱਕ ਤੋਂ ਬਈ ਕਿਸੇ ਨੂੰ
ਮੋਮੋ ਖਾ ਲਈਏ ਪਹਿਲਾਂ। ਲੈ ਆਪ ਤਾਂ ਜਮੀ ਨਹੀਂ ਪਾਉਂਦਾ ਬਈ, ਜਮੀ ਵੀ ਨਹੀਂ।
ਨਾ ਬਣੀ ਬੰਦੇ।
ਉਹ ਰੋਕ ਆਇਆ ਥੋੜਾ, ਝੂਠਾ ਰੋਕ ਆਇਆ।
ਅਰੇ ਕਿਹੜਾ ਰੋਲ ਯਾਰ ਬਈ।
ਆ ਰਿਹਾ, ਰੋਕ ਆਇਆ, ਰੋਕ ਆਇਆ, ਰੋਕ ਆਇਆ, ਝੂਠਾ ਰੋਕ ਆਇਆ।
ਲੈ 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 ਲੈ, ਕੱਢ ਲੈ
ਰੋਕ ਆਇਆ,
ਲੈ ਲੈ, ਕੜਾ
ਕੱਢ ਲੈ, ਹੰਝੂ ਕੱਢ
ਰੋਕ ਆਇਆ, ਰੋਕ ਆਇਆ, ਰੋਕ ਆਇਆ, ਰੋਕ ਆਇਆ।
ਕੜਾ। ਏ ਏ ਏ ਏ।
ਗੱਲ ਲੈ ਰਿਹਾ।
ਕਹਿੰਦੇ ਮੁੰਡਾ ਹੰਝੂ ਕੱਢ ਕੇ ਆਇਆ ਏ, ਚੈੱਕ ਕਰੋ ਏ।
ਕਿਹੜੇ ਹੰਝੂ ਕਢਵਾ ਦੀਏ ਤਨੇ ਮੇਰੇ ਕੋ।
ਲੱਗਿਆ ਰੋਣ ਲੱਗਿਆ ਰੋਣ ਲੱਗਿਆ, ਰੋਵੇ ਨਾ, ਰੋਵੇ ਨਾ ਬੇਟਾ, ਰੋਵੇ ਨਾ, ਰੋਵੇ ਨਾ, ਰੋਵੇ।
ਕੀ ਹੋ ਗਿਆ, ਕੀ ਹੋ ਗਿਆ? ਪਾਗਲ ਹੋ ਗਏ ਬਈ।
ਹਾਂਜੀ, ਆਪਾਂ ਮਿਲਦੇ ਆਂ ਨੈਕਸਟ ਵਲੌਗ ਦੇ ਵਿੱਚ। ਆਪਣੇ ਆਉਂਦੀ ਆ ਵਲੌਗ ਦੀ ਐਂਡਿੰਗ। ਬਾਏ।
ਹੋ ਗਿਆ, ਅਰੇ ਓਏ, ਅੱਖ ਮਾਰ ਦੋ ਯਾਰ ਪਾਣੀ।
ਓ ਸਬਸਕ੍ਰਾਈਬ ਕਰ ਦੋ।